HoshiarPur news ਦੇਖ ਰਹੇ ਤਮਾਮ ਦਰਸ਼ਕਾਂ ਦਾ ਸਵਾਗਤ ਹੈ ਜੀ। ਮੈਂ chetan kashyap. ਸੋ ਇੱਕ ਵਾਰ ਮੁੜ ਤੋਂ ਸਟੂਡੀਓ ਰੂਮ ਰਾਹੀਂ ਤੁਹਾਡੇ ਸਾਰਿਆਂ ਦੇ ਸਾਹਮਣੇ ਰੂਬਰੂ ਹੋਇਆ। ਸੋ ਸਾਡਾ ਅੱਜ ਦਾ ਵਿਸ਼ਾ ਕੀ ਹੈ, ਇਹ ਹੈਡਲਾਈਨ ਵੇਖ ਕੇ ਤੁਸੀਂ ਸਹਿਜੇ ਅੰਦਾਜ਼ਾ ਲਗਾ ਸਕਦੇ ਹੋ ਪੰਜਾਬ ਦੇ ਵਿੱਚ ਭ੍ਰਿਸ਼ਟਾਚਾਰ ਦਿਨ ਪ੍ਰਤੀ ਦਿਨ ਕਿਸ ਕਦਰ ਵੱਧ ਰਿਹਾ ਹੈ। ਹਾਲਾਂਕਿ ਇਹ ਭ੍ਰਿਸ਼ਟਾਚਾਰ ਦਾ ਜਿਹੜਾ ਰੋਗ ਹੈ ਪੰਜਾਬ ਨੂੰ ਇਹ ਕੋਈ ਨਵਾਂ ਨਹੀਂ ਲੱਗਿਆ ਹੈ, ਬਲਕਿ ਸਦੀਆਂ ਪੁਰਾਣਾ ਇਹ ਰੋਗ ਲੱਗਿਆ ਹੋਇਆ। ਹਾਲਾਂਕਿ vigilence ਵਿਭਾਗ ਵੱਲੋਂ ਸਮੇਂ-ਸਮੇਂ ਤੇ ਇਸ ਤੇ ਕਾਰਵਾਈ ਵੀ ਕੀਤੀ ਜਾਂਦੀ ਹੈ, ਪਰੰਤੂ ਪਤਾ ਨਹੀਂ ਫਿਰ ਵੀ ਕਿ ਅਫਸਰਾਂ ਦੀ ਅਜਿਹੀ ਮਜਬੂਰੀ ਹੈ ਜਾਂ ਸਰਕਾਰੀ ਬਾਬੂਆਂ ਦੀ ਅਜਿਹੀ ਮਜਬੂਰੀ ਹੈ ਕਿ ਤਨਖਾਹਾਂ ਲੈ ਕੇ ਲੱਖਾਂ ਰੁਪਇਆਂ ਦੇ ਵਿੱਚ, ਹਜ਼ਾਰਾਂ ਰੁਪਇਆਂ ਦੇ ਵਿੱਚ ਤਨਖਾਹਾਂ ਲੈ ਕੇ ਵੀ ਉਹਨਾਂ ਦਾ ਢਿੱਡ ਭਰਦਾ ਹੋਇਆ ਦਿਖਾਈ ਨਹੀਂ ਦੇ ਰਿਹਾ, ਤੇ ਉਹਨਾਂ ਨੂੰ ਕਿਉਂ ਆਖਰਕਾਰ ਭ੍ਰਿਸ਼ਟਾਚਾਰ ਦਾ ਰੋਗ ਚਿੰਬੜਿਆ ਹੋਇਆ। ਜੇਕਰ ਆਪਾਂ hoshiarpur ਦੀ ਗੱਲ ਕਰੀਏ ਤਾਂ hoshiarpur ਜ਼ਿਲ੍ਹੇ ਭਰ ਦੇ ਵਿੱਚ ਵੀ ਸਮੇਂ-ਸਮੇਂ ਤੇ vigilence ਵਿਭਾਗ ਵੱਲੋਂ, ਯਾਨੀ ਕਿ ਚੌਕਸੀ ਵਿਭਾਗ ਵੱਲੋਂ ਸਮੇਂ-ਸਮੇਂ ਤੇ ਵੱਡੀਆਂ ਕਾਰਵਾਈਆਂ ਜਿਹੜੀਆਂ ਉਹ ਅਮਲ ਦੇ ਵਿੱਚ ਲਿਆਂਦੀਆਂ ਜਾਂਦੀਆਂ ਨੇ ਤੇ ਭ੍ਰਿਸ਼ਟਾਚਾਰੀਆਂ ਨੂੰ ਕਾਬੂ ਕਰਕੇ ਜੇਲ੍ਹਾਂ ਦੇ ਵਿੱਚ ਸੁੱਟਿਆ ਜਾਂਦਾ। ਚਾਹੇ ਉਹ ਪੁਲਿਸ ਵਿਭਾਗ ਦੇ ਨਾਲ ਸੰਬੰਧਿਤ ਅਫਸਰ ਹੋਣ, ਚਾਹੇ ਉਹ ਕਿਸੇ ਵੀ ਵਿਭਾਗ ਦੇ ਨਾਲ ਸੰਬੰਧਿਤ ਅਫਸਰ ਹੋਣ, ਤਹਿਸੀਲ ਕੰਪਲੈਕਸ ਦੇ ਉਹ ਮੁਲਾਜ਼ਮ ਹੋਣ। ਬੀਤੇ 2 ਦਿਨ ਪਹਿਲਾਂ ਬਿਜਲੀ ਵਿਭਾਗ ਦਾ ਇੱਕ ਜ਼ਿਲ੍ਹੇ ਦਾ ਸਭ ਤੋਂ ਵੱਡਾ ਅਫਸਰ ਐਸਸੀ ਹਰਮਿੰਦਰ ਸਿੰਘ ਨੂੰ vigilence ਵਿਭਾਗ ਨੇ ਪਾਰਟੀ ਫੰਡ ਦੇ ਨਾਂ ਤੇ 50,000 ਰੁਪਏ ਦੀ rishwat ਲੈਂਦਿਆਂ ਰੰਗੇ ਹੱਥੀਂ ਕਾਬੂ ਕੀਤਾ ਤੇ ਉਸ ਦੇ ਨਾਲ ਇੱਕ ਬਿਜਲੀ ਵਿਭਾਗ ਦਾ ਲਾਈਨਮੈਨ ਕੇਵਲ ਸ਼ਰਮਾ ਵੀ ਉਸ ਦਾ ਕਾਬੂ ਹੈ ਜਿਹੜਾ ਉਹ vigilence ਦੇ ਅੜੀਕੇ ਚੜਿਆ। ਸੋ ਸਵਾਲ ਇਹ ਹੈ ਕਿ ਆਖਰਕਾਰ ਏਡੀਆਂ ਮੋਟੀਆਂ ਤਨਖਾਹਾਂ ਲੈਣ ਦੇ ਬਾਵਜੂਦ ਇਹਨਾਂ ਅਫਸਰਾਂ ਦਾ ਢਿੱਡ ਕਿਉਂ ਨਹੀਂ ਭਰ ਰਿਹਾ? ਜੇਕਰ ਆਪਾਂ ਦੂਜੇ ਪਾਸੇ ਆਮ ਲੋਕਾਂ ਦੀ ਗੱਲ ਕਰੀਏ, ਆਮ ਜੋ ਲੋਕਾਂ ਦੇ ਵਿੱਚ ਇੱਕ ਚਰਚਾ ਹੁੰਦੀ ਹੈ ਜਾਂ ਜੋ ਰਿਟਾਇਰਡ ਪਰਸਨਸ ਹੁੰਦੇ ਨੇ, ਸੇਵਾ ਮੁਕਤ ਜੋ ਮੁਲਾਜ਼ਮ ਹੁੰਦੇ ਨੇ, ਉਹਨਾਂ ਦੇ ਨਾਲ ਗੱਲਬਾਤ ਕਰਦੇ ਹਾਂ ਤਾਂ ਬਹੁਤਿਆਂ ਵਿੱਚੋਂ ਇਹ ਗੱਲਾਂ ਵੀ ਕਹੀਆਂ ਜਾਂਦੀਆਂ ਨੇ ਕਿ ਇਹਨਾਂ ਦੇ ਵੱਡੇ ਅਫਸਰ ਆ ਜਿਹੜੇ ਉਹ ਆਪਣੇ ਛੋਟੇ ਅਫਸਰਾਂ ਤੋਂ ਡਿਮਾਂਡ ਕਰਦੇ ਨੇ, ਯਾਨੀ ਕਿ ਮਹੀਨਾ ਬੰਨਿਆ ਜਾਂਦਾ ਹੈ। ਜਾਂ ਇਸ ਤੋਂ ਇਲਾਵਾ ਇੱਕ ਹੋਰ ਗੱਲ ਹੈ ਜਿਹੜੀ ਉਹ ਬਹੁਤ ਹੀ ਜ਼ਿਆਦਾ ਜ਼ੋਰ ਸ਼ੋਰ ਦੇ ਨਾਲ ਪ੍ਰਚਾਰੀ ਜਾਂਦੀ ਹੈ ਕਿ ਰਾਜਸੀ ਲੀਡਰਾਂ ਦੀ ਵੀ ਇਸ ਭ੍ਰਿਸ਼ਟਾਚਾਰ ਦੇ ਵਿੱਚ ਇਹ ਸਹਿਯੋਗ ਆ ਜਿਹੜਾ ਉਹਨਾਂ ਦਾ ਪੂਰਾ ਹੁੰਦਾ। ਸਹਿਯੋਗ ਤੋਂ ਭਾਵ ਹੈ ਕਿ ਉਹਨਾਂ ਵੱਲੋਂ ਵੀ ਜਿਹੜੀਆਂ ਉਹ ਡਿਮਾਂਡਾਂ ਅਫਸਰ ਸਾਹਿਬਾਨਾਂ ਤੋਂ ਕੀਤੀਆਂ ਜਾਂਦੀਆਂ ਨੇ ਕਿ ਸਾਨੂੰ ਹਫ਼ਤਾ ਵਸੂਲੀ ਜਾਂ ਮਹੀਨਾ ਵਸੂਲੀ ਹੈ ਜਿਹੜੀ ਉਹ ਇੰਨੇ ਲੱਖ ਰੁਪਇਆ ਚਾਹੀਦਾ ਜਾਂ ਇੰਨੇ ਹਜ਼ਾਰ ਰੁਪਇਆ ਚਾਹੀਦਾ। ਪਰੰਤੂ ਵੱਡਾ ਸਵਾਲ ਇਹ ਹੈ ਕਿ ਲੀਡਰ ਤੇ ਅਫਸਰ ਜਿਨ੍ਹਾਂ ਦੀਆਂ ਮੋਟੀਆਂ ਤਨਖਾਹਾਂ ਨੇ, ਸਰਕਾਰੀ ਐਸ਼ੋ ਆਰਾਮ ਤੇ ਉਹ ਪਲਦੇ ਨੇ, ਤੇ ਦੂਜੇ ਪਾਸੇ ਜੇਕਰ ਆਮ ਲੋਕਾਂ ਦੀ ਆਪਾਂ ਗੱਲ ਕਰੀਏ ਜਿਨ੍ਹਾਂ ਦੀਆਂ ਅੱਜ ਦੇ ਸਮੇਂ ਦੇ ਵਿੱਚ ਵੀ, ਯਾਨੀ ਕਿ ਅੱਤ ਦੀ ਮਹਿੰਗਾਈ ਦੇ ਸਮੇਂ ਦੌਰਾਨ ਵੀ ਜਿਹੜੀਆਂ ਉਹ ਬਹੁਤ ਸਾਰਾ ਇਹ ਬਹੁਤ ਸਾਰੇ ਲੋਕ ਅਜਿਹੇ ਹੋਣਗੇ ਜਿਨ੍ਹਾਂ ਦੀ ਤਨਖਾਹ ਜਿਹੜੀ ਉਹ ਮਹਿਜ਼ 8-10 ਹਜ਼ਾਰ ਰੁਪਇਆ, 12,000 ਰੁਪਇਆ ਜਾਂ 15,000 ਰੁਪਏ ਉਹ ਮਹੀਨਾ ਹੋਣਗੇ, ਤਾਂ ਉਹ ਲੋਕ ਕਿਵੇਂ ਗੁਜ਼ਾਰਾ ਕਰਦੇ ਹੋਣਗੇ? ਤੇ ਜੇਕਰ ਅਫਸਰ ਲੱਖਾਂ ਰੁਪਇਆ ਸਰਕਾਰ ਤੋਂ ਵਸੂਲ ਕੇ ਤਨਖਾਹ ਦੇ ਰੂਪ ਦੇ ਵਿੱਚ ਇਹਨਾਂ ਦੇ ਢਿੱਡ ਨਹੀਂ ਭਰਦੇ, ਤਾਂ ਦੂਜੇ ਪਾਸੇ ਆਮ ਲੋਕਾਂ ਦੀ ਕੀ ਤਰਾਸਦੀ ਹੋਵੇਗੀ ਵਿਚਾਰਿਆਂ ਦੀ, ਜਿਨ੍ਹਾਂ ਦੀ 10 ਤੋਂ 12 ਹਜ਼ਾਰ ਰੁਪਏ ਤੱਕ ਮਹੀਨਾ ਤਨਖਾਹ ਹੈ, ਉਹ ਕਿਵੇਂ ਆਪਣੇ ਘਰਾਂ ਦੇ ਗੁਜ਼ਾਰੇ ਕਰਦੇ ਹੋਣਗੇ? ਤਾਂ ਇਸ ਬਾਬਤ ਜ਼ਰੂਰ ਜਿਹੜੇ ਰਿਸ਼ਵਤਾਂ ਲੈਣ ਵਾਲੇ ਸਰਕਾਰੀ ਬਾਬੂ ਨੇ, ਚਾਹੇ ਉਹ ਅਫਸਰ ਨੇ, ਵੱਡੇ ਅਫਸਰ ਨੇ, ਚਾਹੇ ਛੋਟੇ ਮੁਲਾਜ਼ਮ ਨੇ, ਤਾਂ ਉਹਨਾਂ ਨੂੰ ਮਾੜੀ ਮੋਟੀ ਸ਼ਰਮ ਹਯਾ ਜਿਹੜੀ ਉਹ ਜ਼ਰੂਰ ਕਰਨੀ ਚਾਹੀਦੀ ਹੈ। ਤੇ ਇੱਕ ਗੱਲ ਨੂੰ ਜ਼ਰੂਰ ਉਹਨਾਂ ਨੂੰ ਵਿਚਾਰਨਾ ਚਾਹੀਦਾ ਕਿ ਜੇਕਰ ਅਸੀਂ ਕਿਸੇ ਦਾ ਦਿਲ ਦੁਖਾ ਕੇ ਉਸ ਤੋਂ ਅਸੀਂ ਜ਼ਬਰੀ rishwat ਦੇ ਰੂਪ ਦੇ ਵਿੱਚ ਪੈਸੇ ਵਸੂਲਦੇ ਹਾਂ, ਤਾਂ ਪਰਮਾਤਮਾ ਦੀ ਨਿਗਾਹ ਤੋਂ ਉਸ ਦਾ ਬਚਾਅ ਕਦੇ ਵੀ ਨਹੀਂ ਹੋ ਸਕਦਾ। ਤੇ ਰਿਸ਼ਵਤਾਂ ਦੇ ਰੂਪ ਵਿੱਚ ਕਿਸੇ ਦੀ ਖੂਨ ਪਸੀਨੇ ਦੀ ਕਮਾਈ ਇੰਜ ਚੂਸੀ ਗਈ ਹੋਵੇ, ਤਾਂ ਉਸ ਦਾ ਖਮਿਆਜ਼ਾ ਇੱਕ ਨਾ ਇੱਕ ਦਿਨ ਜ਼ਰੂਰ ਹੈ ਜਿਹੜਾ ਉਹ ਭੁਗਤਣਾ ਪੈਂਦਾ ਹੈ। ਤਾਂ ਸਰਕਾਰਾਂ ਨੂੰ ਵੀ, ਖਾਸ ਕਰ vigilence ਵਿਭਾਗ ਨੂੰ ਵੀ ਬਿਨਾਂ ਕਿਸੇ ਰਾਜਸੀ ਦਬਾਅ ਤੋਂ ਅਜਿਹੀਆਂ ਕਾਰਵਾਈਆਂ ਜਿਹੜੀਆਂ ਹੋਰ ਵੀ ਤੇਜ਼ੀ ਦੇ ਨਾਲ ਕਰਨੀਆਂ ਚਾਹੀਦੀਆਂ ਨੇ। ਤੇ ਸਾਡੇ ਜੋ ਕਾਨੂੰਨ ਨੇ, ਮਾਣਯੋਗ ਹਾਈ ਕੋਰਟ, ਮਾਣਯੋਗ ਸੁਪਰੀਮ ਕੋਰਟ, ਇਹਨਾਂ ਨੂੰ ਵੀ ਇਹਨਾਂ ਦੇ ਜੋ ਡੰਡ ਨੇ ਜਾਂ ਐਕਟ ਦੇ ਵਿੱਚ ਹੋਰ ਵੀ ਬਹੁਤ ਜ਼ਿਆਦਾ ਸਖਤਾਈ ਕਰਨੀ ਚਾਹੀਦੀ ਹੈ, ਕਿਉਂਕਿ ਜਦੋਂ ਮੋਟੀਆਂ ਰਿਸ਼ਵਤਾਂ ਲੈਂਦੇ ਇਹ ਅਫਸਰ ਫੜੇ ਜਾਂਦੇ ਨੇ, ਤਾਂ ਮਹਿਜ਼ ਕੁਝ ਕੁ ਮਹੀਨਿਆਂ ਬਾਅਦ, 3 ਤੋਂ 4 ਮਹੀਨਿਆਂ ਬਾਅਦ, 6 ਮਹੀਨਿਆਂ ਬਾਅਦ ਇਹ ਬਹਾਲ ਹੋ ਜਾਂਦੇ ਨੇ। ਬਹਾਲ ਹੋ ਕੇ ਫਿਰ ਉਸੇ ਕੁਰਸੀਆਂ ਤੇ ਤੈਨਾਤ ਹੋ ਜਾਂਦੇ ਨੇ, ਤਾਂ ਫਿਰ ਤੋਂ ਇਹ rishwat ਦਾ ਦੌਰ ਹੈ ਜਿਹੜਾ ਉਹ ਸ਼ੁਰੂ ਹੋ ਜਾਂਦਾ ਹੈ। ਸੋ ਇਹ ਮਾਣਯੋਗ ਕੋਰਟਾਂ ਨੂੰ ਵੀ ਜਿਹੜੀ ਇਸ ਵੱਲ ਇੱਕ ਸਖਤ ਰੁਖ ਅਖਤਿਆਰ ਕਰਨਾ ਚਾਹੀਦਾ ਹੈ। ਜੇਕਰ ਕੋਈ ਵਿਅਕਤੀ, ਚਾਹੇ ਉਹ ਵੱਡਾ ਸਰਕਾਰੀ ਬਾਬੂ ਹੈ, ਚਾਹੇ ਉਹ ਛੋਟਾ ਮੁਲਾਜ਼ਮ ਹੈ, ਤੇ ਜੇਕਰ ਉਹ ਇੱਕ ਵਾਰ rishwat ਦੇ ਸਮੇਤ ਕਾਬੂ ਹੁੰਦਾ, ਰੰਗੇ ਹੱਥੀਂ ਉਸ ਨੂੰ vigilence ਵੱਲੋਂ ਫੜਿਆ ਜਾਂਦਾ ਹੈ, ਤਾਂ ਉਸ ਨੂੰ ਨਾ ਇਕੱਲਾ ਸਸਪੈਂਡ ਕੀਤਾ ਜਾਣਾ ਚਾਹੀਦਾ ਨੌਕਰੀ ਤੋਂ, ਬਲਕਿ ਉਸ ਨੂੰ ਪੂਰੀ ਤਰੀਕੇ ਦੇ ਨਾਲ ਜਿਹੜਾ ਨੌਕਰੀ ਤੋਂ ਡਿਸਮਿਸ ਕਰਨਾ ਚਾਹੀਦਾ ਹੈ, ਜਾਂ ਉਸ ਤੇ ਜੋ ਭੱਤੇ ਹੁੰਦੇ ਨੇ ਜਾਂ ਹੋਰ ਉਸ ਤੇ ਜੋ ਲਾਭ ਹੁੰਦੇ ਨੇ, ਉਹਨਾਂ ਤੇ ਪੂਰਨ ਤੌਰ ਤੇ ਜਿਹੜੀ ਉਹ ਰੋਕ ਲਗਾ ਦੇਣੀ ਚਾਹੀਦੀ ਹੈ। ਸੋ ਇਸ ਤਰ੍ਹਾਂ ਦੇ ਸਖਤ ਕਦਮ ਹੈ ਜਿਹੜੇ ਉਹ ਮਾਣਯੋਗ ਅਦਾਲਤਾਂ ਨੂੰ ਜਿਹੜੇ ਚੁੱਕਣੇ ਚਾਹੀਦੇ ਨੇ। ਤਾਂ ਜੇਕਰ ਇਸ ਤਰ੍ਹਾਂ ਹੁੰਦਾ ਹੈ, ਤਾਂ ਸੁਭਾਵਿਕ ਹੈ ਕਿ ਰਿਸ਼ਵਤਾਂ ਲੈਣ ਵਾਲੇ ਇਹ ਸਰਕਾਰੀ ਬਾਬੂ, ਇਹਨਾਂ ਨੂੰ ਮਾੜੀ ਮੋਟੀ ਸ਼ਰਮ ਹੈ ਜਿਹੜੀ ਉਹ ਜ਼ਰੂਰ ਆਵੇਗੀ। ਸੋ ਤੁਸੀਂ ਕੀ ਸੋਚਦੇ ਹੋ, ਕੀ ਕੁਝ ਕਦਮ ਸਰਕਾਰ ਨੂੰ ਜਾਂ ਮਾਣਯੋਗ ਅਦਾਲਤਾਂ ਨੂੰ ਇਸ ਬਾਬਤ ਚੱਕਣੇ ਚਾਹੀਦੇ ਨੇ, ਤਾਂ ਜੋ ਆਮ ਲੋਕ ਜੋ ਆਪਣੀ ਖੂਨ ਪਸੀਨੇ ਦੀ ਜਿਹੜੀ ਕਮਾਈ ਹੈ ਰਿਸ਼ਵਤਾਂ ਦੇ ਰੂਪ ਦੇ ਵਿੱਚ ਇਹਨਾਂ ਨੂੰ ਦੇ ਕੇ ਆਪਣੇ ਕੰਮ ਕਰਵਾਉਂਦੇ ਨੇ, ਤਾਂ ਸਰਕਾਰਾਂ ਨੂੰ, ਮਾਣਯੋਗ ਅਦਾਲਤਾਂ ਨੂੰ ਇਸ ਬਾਬਤ ਹੋਰ ਕੀ ਸਖਤ ਕਦਮ ਚੁੱਕਣੇ ਚਾਹੀਦੇ ਨੇ? ਆਪਣੇ ਵਿਚਾਰ ਹੈ ਜਿਹੜੇ, ਆਪਣੀ ਰਾਏ ਹੈ ਜਿਹੜੀ ਉਹ ਕਮੈਂਟ ਬਾਕਸ ਦੇ ਵਿੱਚ ਜ਼ਰੂਰ ਸਾਂਝੀ ਕਰੋ। ਸੋ ਬਹੁਤ ਬਹੁਤ ਧੰਨਵਾਦ ਜੀ, ਤੁਸੀਂ ਜੁੜੇ ਰਹੋ hoshiarpur news ਦੇ ਨਾਲ।